ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਬੀਤੀ ਸ਼ਾਮ ਆਈ ਤੇਜ਼ ਹਨੇਰੀ ਅਤੇ ਬਾਰਿਸ਼ ਨੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਪਹੁੰਚਾਈ ਹੈ, ਉੱਥੇ ਹੀ ਇਹ ਹਨੇਰੀ ਤੇ ਤੂਫਾਨ ਪਾਂਸਟਾ ਰੋਡ ਤੇ ਲੰਘਣ ਵਾਲੇ ਲੋਕਾਂ ਲਈ ਵੀ ਭਾਰੀ ਪਰੇਸ਼ਾਨੀ ਦਾ ਕਾਰਨ ਬਣ ਕੇ ਸਾਹਮਣੇ ਆਏ, ਜਿਸ ਦਾ ਮੁੱਖ ਕਾਰਨ ਸੀ ਕਿ ਇਸ ਹਨੇਰੀ ਨਾਲ ਇਸ ਸੜਕ ਦੇ ਆਲੇ ਦੁਆਲੇ ਲੱਗੇ ਕਈ ਦ- ਸੁੱਕੇ ਦਰਖਤ ਟੁੱਟ ਕੇ ਸੜਕ ਵਾਲੀ ਸਾਈਡ ਡਿੱਗ ਪਏ, ਜਦਕਿ ਕਈ ਦਰਖਤ ਜ਼ਿਆਦਾ ਸੁੱਕੇ ਹੋਣ ਕਾਰਨ ਸੜਕ ਵਾਲੀ ਸਾਈਡ ਹੀ ਝੁਕੇ ਹੋਏ ਨਜ਼ਰ ਆ ਰਹੇ ਸਨ, ਜੋ ਕਿ ਰਾਹਗੀਰਾਂ ਲਈ ਸਭ ਤੋਂ ਵੱਡੀ ਮੁਸੀਬਤ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਨਾਜਰ ਸਿੰਘ ਲੰਬੜਦਾਰ, ਰਣਵੀਰ ਸਿੰਘ ਅਤੇ ਸੋਨੀ ਨੇ ਦੱਸਿਆ ਕਿ ਇਹ ਸਭ ਬੀਤੀ ਸ਼ਾਮ ਆਈ ਤੇਜ਼ ਹਨੇਰੀ ਕਾਰਨ ਵਾਪਰਿਆ ਹੈ। ਉਨ੍ਹਾਂ ਕਿਹਾ ਕਿ ਇਸ ਬਾਬਤ ਉਹ ਕਈ ਵਾਰ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਵੀ ਦੱਸ ਚੁੱਕੇ ਨੇ, ਪਰ ਇਸ ਦਾ ਕੋਈ ਵੀ ਹੱਲ ਨਹੀਂ ਹੋ ਸਕਿਆ। ਉਨ੍ਹਾਂ ਮੰਗ ਕੀਤੀ ਕਿ ਉਕਤ ਸਮੱਸਿਆ ਦਾ ਹੱਲ ਛੇਤੀ ਤੋਂ ਛੇਤੀ ਕੀਤਾ ਜਾਵੇ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਸਰ, ਆਹ ਜਿਹੜੇ ਰਾਹ ਦੇ ਵਿੱਚ ਦਰਖਤ ਡਿੱਗੇ ਹੋਏ ਆ, ਡਿੱਗਣ ਦਾ ਕੀ ਕਾਰਨ ਆ ਜੀ?
ਕੱਲ੍ਹ ਭਾਜੀ ਹਨੇਰੀ ਤੂਫਾਨ ਬਹੁਤ ਆਇਆ ਸੀਗਾ, ਕਾਫੀ ਦਰਖਤ ਡਿੱਗੇ ਹੋਏ ਆ, ਤਾਰਾਂ ਵੀ ਟੁੱਟੀਆਂ ਹੋਈਆਂ ਇੱਧਰ ਦੇਖੋ, ਤੇ ਆਹ ਸਾਰੇ ਰਸਤੇ ਦੇ ਉੱਤੇ ਬਹੁਤ ਜ਼ਿਆਦਾ ਦਰਖਤ ਡਿੱਗੇ ਹੋਏ ਆ।
ਜੀ। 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 ਇਹ ਕਿਹੜਾ ਰੋਡ ਆ ਜੀ ਇਹ?
ਇਹ ਮਤਲਬ ਪਾਂਸਟੇ ਨੂੰ ਜਾਂਦਾ ਜੀ, ਖੋਖੇ ਤੋਂ ਲੈ ਕੇ ਲਿੰਕ ਰੋਡ ਆ।
ਜੀ। ਹਾਂਜੀ। ਜੀ।
ਹਾਂਜੀ।
ਤੇ ਕਿੰਨੇ ਕੁ ਦਰਖਤ ਗਿਣਤੀ ਤੇ ਡਿੱਗੇ ਹੋਏ ਆ ਤੇ ਕੋਈ ਝੁਕੇ ਹੋਏ ਆ?
ਮੈਂ ਤਾਂ ਹੁਣ ਇੱਧਰੋਂ ਆਇਆ ਤੇ ਕਾਫੀ ਮਿਲਣਾ ਝੁਕੇ ਤਾਂ ਮਤਲਬ ਅਣਗਿਣਤੇ ਹੀ ਆ ਜੀ, ਪਰ ਜਿਹੜੇ ਡਿੱਗੇ ਹੋਏ ਆ ਪੰਦਰਾਂ ਵੀਹ ਡਿੱਗੇ ਵੀ ਹੋਏ ਆ।
ਜੀ। ਜੀ। ਤੇ ਕੀ
ਹਾਂਜੀ, ਜਿਹੜੇ ਲੋਕਾਂ ਨੂੰ ਆਵਾਜਾਈ 'ਚ ਬਹੁਤ ਮੁਸ਼ਕਲ ਆ ਰਹੀ ਆ।
ਹਾਂਜੀ, ਹੁਣ ਇੱਕ ਸਾਈਡ ਬੰਦ ਆ, ਜਿੱਦਾਂ ਬੱਸਾਂ ਵੀ ਜਾ ਰਹੀਆਂ, ਇੱਕ ਸਾਈਡ ਦੀ ਜਾ ਰਹੀਆਂ ਆ ਤੇ ਇੱਕ ਦੂਜੇ ਨੂੰ ਦੇਖ ਕੇ ਸਾਈਡ ਦੇ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਤਾਂ ਜੀ ਇੱਕੋ ਹੀ ਆ ਜੇ ਪੂਰੀ ਕਰਨ ਕਿ ਇਹ ਜਿਹੜੇ ਵਾਧੂ ਆ ਦਰਖਤ ਸਾਈਡਾਂ ਤੇ ਹੋਏ ਹੋਏ ਆ, ਉਹਨਾਂ ਨੂੰ ਮਤਲਬ ਛਾਂਗ ਦਿੱਤਾ ਜਾਵੇ।
ਜੀ। ਜੀ। ਜਿਹੜੇ ਨੀਵੇਂ ਦਰ ਸੜਕਾਂ ਨੂੰ ਢੱਕ- ਝੁਕੇ ਹੋਏ ਆ।
ਨੀਵੇਂ ਆ, ਹਾਂਜੀ, ਕਿ ਲੋਕ ਆਵਾਜਾਈ 'ਚ ਕੋਈ ਜ਼ਿਆਦਾ ਮੁਸ਼ਕਲ ਨਾ ਆਵੇ, ਕਿਉਂਕਿ ਅਸੀਂ ਕਈ ਵਾਰੀ ਟਰੈਲੀ 'ਤੇ ਜਾਈਦਾ ਆ ਤੇ ਦਰਖਤ ਇੰਨੇ ਜ਼ਿਆਦਾ ਉੱਤੇ ਬੰਦਾ ਕੋਈ ਬੈਠਾ ਹੁੰਦਾ ਉਹਦੇ ਸਿਰ 'ਚ ਵੱਜਦਾ ਆ।
ਜੀ। ਜੀ। ਜੀ।
ਇਹ ਜਿਸ ਤਰ੍ਹਾਂ ਦੇ ਕੱਲ੍ਹ ਹਾਦਸਾ ਦੇਖਿਆ, ਇਹਦੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ, ਕਿਉਂਕਿ ਗੱਡੀ ਜਦੋਂ ਕ੍ਰਾਸ ਕਰਦੀ ਆ ਉਹਦੀ ਬੇਬਸੀ ਹੋ ਜਾਂਦੀ ਆ ਲੈਫਟ ਸਾਈਡ ਨੂੰ ਜਾਣਾ, ਤੇ ਮੂਹਰੇ ਦਰਖਤ ਡਿੱਗੇ, ਉਹ ਦਰਖਤ ਵੱਜ ਕੇ ਵਿੱਚ ਵੀ ਵੱਜ ਸਕਦਾ ਔਰ ਡਰਾਈਵਰ ਵੀ ਮੌਕੇ ਤੇ ਅ, ਖਤਮ ਹੋ ਸਕਦਾ ਤੇ ਜਾਂ ਕੋਈ ਗੱਡੀ ਇੱਧਰ ਉੱਧਰ ਹੋ ਕੇ ਆਪਸ ਵਿੱਚ ਹੀ ਟਕਰਾ ਵੀ ਸਕਦੀ ਆ।
ਜੀ। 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 ਜੀ।
ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹ ਛੋਟੀ ਛੋਟੀਆਂ ਗੱਲਾਂ ਨਹੀਂ, ਉਹਨਾਂ ਲਈ ਛੋਟੀਆਂ ਗੱਲਾਂ ਹੋਣਗੀਆਂ, ਇਹਦੇ ਮਤਲਬ ਬਹੁਤ ਵੱਡੇ ਆ। ਇਸ ਕਰਕੇ ਇਹਨਾਂ ਨੂੰ ਟਾਈਮ ਦੇ ਰਹਿੰਦਿਆਂ ਰਹਿੰਦਿਆਂ ਹੀ ਇਹਨਾਂ ਦੀ ਜਿਹੜੀ ਕਟਾਈ ਜਾਂ ਜੋ ਵੀ ਉਹਨੇ ਕਰਨਾ ਇਹਦਾ ਕਰਨਾ ਚਾਹੀਦਾ। ਕ- ਕੱਟ ਦੇਣ ਡਿੱਗੇ ਹੋਏ ਆ, ਨਹੀਂ ਤਾਂ ਕਿਸੇ ਜਾਨ ਮਾਲ ਦੀ ਨੁਕਸਾਨੀ ਕਰਨਗੇ ਜੀ ਇਹ।
ਜੀ। ਤੇ ਇਹ ਜਿਹੜੇ ਰੋਡ ਤੇ ਟ- ਝੁਕਣ ਹੋਣ ਕਾਰਨ ਜੀ ਇਹ ਹਾਦਸੇ ਵਾਪਰ ਰਹੇ ਆ ਜੀ?
ਬਿਲਕੁਲ ਜੀ ਬਿਲਕੁਲ, ਕਿਉਂਕਿ ਰੋਡ ਦੀ ਇੱਕ ਜਿਹੜੀ ਆ ਚੜਾਈ ਆ, ਜਿਹਦੇ ਚੜਾਈ ਦੇ ਵਿੱਚ ਆ ਜਾਂਦਾ ਨਾ, ਸੈਂਟਰ ਦੇ ਵਿੱਚ ਆ ਜਾਂਦਾ ਆ, ਤੇ ਉਹ ਫਿਰ ਮ, ਨੁਕਸਾਨਦੇਹ ਹੁੰਦਾ ਹੀ ਹੁੰਦਾ ਆ।
ਜੀ। ਜੀ। ਜੀ।
ਇੱਥੇ ਰੁੱਖ ਸੁੱਕੇ ਹੋਏ ਵੀ ਨੇ, ਇੱਥੇ ਉਹ ਹੁਣੇ ਕੈਮਰਾ ਉੱਧਰ ਘੁਮਾ ਦਿਓ, ਟੇਢੇ ਹੋਏ ਵੀ ਨੇ।
ਜੀ।
ਜੇ ਰਾਤ ਨੂੰ ਕੋਈ ਟਰੱਕ ਟਰਾਲੇ ਚੱਲਦੇ ਆ ਜਾਂ ਕੋਈ ਵਿੱਚ ਬੱਸ ਵੱਜ ਸਕਦੀ ਆ, ਟਰਾਲੀਆਂ ਵੱਜ ਸਕਦੀਆਂ ਤੇ ਐਕਸੀਡੈਂਟ ਹੋ ਸਕਦਾ। ਜੰਗਲਾਤ ਵਿਭਾਗ ਪਤਾ ਨਹੀਂ ਕਿਹੜੀ ਨੀਂਦ ਵਿੱਚ ਸੁੱਤਾ ਹੋਇਆ, ਸਰਕਾਰ ਦਾ ਕੋਈ ਕੰਟਰੋਲ ਹੀ ਨਹੀਂ ਹੈਗਾ ਜੰਗਲਾਤ ਵਿਭਾਗ ਤੇ। ਤੇ ਆ ਕੇ ਵੇਖੇ ਉਹਦੇ ਪੰਜ ਸਕੂਲ ਦੇ ਹਾਈ ਸਕੂਲ ਦੇ ਕੋਲ ਜਿਹੜਾ ਇਹਨਾਂ ਦਾ ਡਿੱਗਿਆ ਹੋਇਆ ਸਫੈਦਾ, ਆ ਕੇ ਦੇਖੋ ਤੇ ਕੀ ਹਾਲ ਹੋਇਆ ਪਿਆ। ਬਿਲਡਿੰਗ ਢਹਿ ਗਈ ਉਹਨਾਂ ਦੀ ਤੇ ਉਹਨਾਂ ਦਾ ਕਈ ਕੁਝ ਹੋਇਆ, ਪਤਾ ਨਹੀਂ ਉਹ ਲੋਕ ਵੱਢ ਕੇ ਲੈ ਜਾਂਦੇ ਆ ਜਾਂ ਇਹ ਮਹਿਕਮਾ ਲੈ ਜਾਂਦਾ, ਇਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹੈਗਾ।
ਜੀ।
ਸਰਕਾਰ ਦੇ ਧਿਆਨ ਦੇਵੇ ਤੇ ਲੋਕਾਂ ਸੁਧਾਰ ਲਵੇ, ਲੋਕ ਦੇ ਐਕਸੀਡੈਂਟ ਹੋਣ ਤੋਂ ਬਚਿਆ ਜਾ ਸਕੇ।